ਸ਼੍ਰੀ ਕੀਰਤਪੁਰ ਸਾਹਿਬ ਦੇ ਲਾਗੇ ਮੁੱਖ ਮਾਰਗ ਦੇ ਉੱਤੇ ਇੱਕ ਬੇਕਾਬੂ ਹੋਈ ਸਬਜ਼ੀ ਦੇ ਨਾਲ ਲੱਦੀ ਹੋਈ ਪਿਕਅਪ ਨੇ ਇੱਕ ਦੁਕਾਨ ਦੇ ਬਾਹਰ ਖੜੇ ਹੋਏ ਮੋਟਰਸਾਈਕਲਾਂ ਨੂੰ ਦਰੜ ਦਿੱਤਾ। ਇਹ ਘਟਨਾ C C T V ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਪਿਕਅਪ, ਜੋ ਕਿ ਸਬਜ਼ੀ ਦੇ ਨਾਲ ਲੱਦੀ ਹੋਈ ਸੀ, ਦੁਕਾਨ ਦੇ ਬਾਹਰ ਖੜੇ ਹੋਏ ਮੋਟਰਸਾਈਕਲਾਂ ਦੇ ਉੱਤੇ ਚੜ੍ਹ ਗਈ ਤੇ ਬਾਅਦ ਦੇ ਵਿੱਚ ਰੁੱਖ ਦੇ ਨਾਲ ਟਕਰਾ ਗਈ। ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁਕਾਨ ਦੇ ਬਾਹਰ ਖੜੇ ਹੋਏ ਮੋਟਰਸਾਈਕਲ ਬੁਰੀ ਤਰ੍ਹਾਂ ਨੁਕਸਾਨੇ ਗਏ ਤੇ ਜੀਪ ਦਾ ਵੀ ਭਾਰੀ ਨੁਕਸਾਨ ਹੋ ਗਿਆ। ਕਿ ਜੇਕਰ ਉਸ ਸਮੇਂ ਉੱਥੇ ਕੋਈ ਵਿਅਕਤੀ ਖੜਾ ਹੁੰਦਾ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।